ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਵੀ ਸਲਾਈਆਂ ਨੂੰ ਆਪਾਂ ਅੰਡਰਗਰਾਉਂਡ ਜਿਹੜਾ ਲਗਾਉਣਾ, ਉਹ ਕਿਸ ਤਰ੍ਹਾਂ ਲਗਾਉਣਾ। ਜਿਵੇਂ ਕਿ ਆਪਣਾ ਇਹ ਪਲਾਜ਼ੋ ਵਾਲਾ ਕੱਪੜਾ ਹੈ, ਇਹ ਦੋਨੇ ਸਾਈਡ ਆਪਾਂ ਨੀਚੇ ਵਾਲੀ ਸਾਈਡ ਤੇ ਧਰ ਲਿਆ ਤੇ ਲਾਈਨਿੰਗ ਵਾਲਾ ਆਪਾਂ ਉੱਪਰਲੀ ਸਾਈਡ ਤੇ ਕਰ ਲਈ, ਦੋਨੇ ਪੱਲੇ, ਠੀਕ ਹੈ। ਇਸ ਤਰ੍ਹਾਂ ਇੱਕ ਸਾਈਡ ਤੇ ਆਪਣੇ ਲਾਈਨਿੰਗ ਵਾਲੇ ਪੱਲੇ ਹੋ ਜਾਣਗੇ, ਇੱਕ ਸਾਈਡ ਤੇ ਆਪਣਾ ਜਿਹੜਾ ਕੱਪੜਾ ਹੋਊਗਾ ਉਹ ਹੋ ਜਾਊਗਾ। ਤੇ ਇਹਨਾਂ ਨੂੰ ਇਸ ਤਰੀਕੇ ਨਾਲ ਰੱਖ ਕੇ ਆਪਾਂ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਆਪਾਂ ਸਿਲਾਈ ਲਗਾ ਲਈ ਹੈ। ਹੁਣ ਆਪਾਂ ਕੀ ਕਰਨਾ, ਇਸ ਤਰ੍ਹਾਂ ਆਪਣਾ ਪੱਲਾ ਜਿਹੜਾ ਨੀਚੇ ਵਾਲਾ ਹੋ ਗਿਆ, ਇਹ ਲਾਈਨਿੰਗ ਵਾਲੇ ਪੱਲੇ ਨੂੰ ਆਪਾਂ ਇਸ ਤਰੀਕੇ ਨਾਲ ਖੋਲ੍ਹ ਲਾਂਗੇ ਤੇ ਆਪਣੀ ਸਿਲਾਈ ਜਿਹੜੀ ਇਸ ਤਰੀਕੇ ਨਾਲ ਅੰਡਰਗਰਾਉਂਡ ਹੋ ਗਈ। ਤੇ ਇਸ ਤਰ੍ਹਾਂ ਤੁਸੀਂ ਜੇਕਰ ਸਿਲਾਈ ਨੂੰ ਅੰਡਰਗਰਾਉਂਡ ਕਰਨਾ ਚਾਹੁੰਦੇ ਹੋ ਤੇ ਇਸ ਤਰ੍ਹਾਂ ਇਹ ਪਲਾਜ਼ੋ ਦੀ ਜਿਹੜੀ ਆਪਣਾ ਆਸਣ ਹੈ ਅੰਡਰਗਰਾਉਂਡ ਕੀਤਾ, ਤੇ ਦੂਸਰੀਆਂ ਸਿਲਾਈਆਂ ਵੀ ਤੁਸੀਂ ਇਸੇ ਤਰ੍ਹਾਂ ਹੀ ਕਰ ਸਕਦੇ ਹੋ। ਜਿਵੇਂ ਕਿ ਆਪਾਂ ਹੁਣ ਪਲਾਜ਼ੋ ਵਾਲੀ ਇਸ ਤਰੀਕੇ ਨਾਲ ਕੱਪੜਾ ਰੱਖ ਲੈਣਾ ਤੇ ਇਵੇਂ ਹੀ ਆਪਾਂ ਦੂਸਰੀ ਸਾਈਡ ਦਾ ਰੱਖਾਂਗੇ। ਜਿਹੜੀ ਆਪਣਾ ਉੱਪਰਲਾ ਕੱਪੜਾ ਉਹ ਆਪਾਂ ਇੱਕ ਸਾਈਡ ਕਰ ਲੈਣਾ ਤੇ ਲਾਈਨਿੰਗ ਵਾਲਾ ਇੱਕ ਸਾਈਡ ਕਰ ਲੈਣਾ।